ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਿਘਨ ਬਿਨਾਸਨ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਪਾਵਨ ਸਭ, ਜਨ ਨਾਨਕ ਸੁਖ ਘਰ ਆਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੁਕਰਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟਿ ਜਨਮ ਕੈ ਕਿਲਬਿਖ ਨਾਸੈ, ਹਰ ਚਰਣੀ ਚਿਤ ਲਾਇ। ਉਸਤਤ ਕਰਹੁ ਸਦਾ ਪ੍ਰਭ ਆਪਣੈ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਣ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ।
ਖੋਏ ਪਾਪ ਪੈਸਾ ਪਾਵਣ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਆਪਾਂ ਸੋਰਠ ਰਾਗ ਵਿੱਚ ਸੋਰਠ ਮਹੱਲਾ ਪੰਜਵਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ ਹਰਿ ਨਾਨਕ ਸੱਚ ਵਖਾਨਾ ਦੇ ਮਹਾਵਾਕਾਂ ਅਨੁਸਾਰ ਸੰਬੋਧਨ ਕਰਦੇ ਨੇ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਅਸੀਂ ਜਦੋਂ ਵੀ ਲੋਚਨਾ ਕਰਕੇ ਮਨ ਵਿੱਚ ਸਰਧਾ ਧਾਰ ਕੇ ਕੋਈ ਵੀ ਮੰਗ ਗੁਰੂ ਅੱਗੇ ਰੱਖਦੇ ਹਾਂ ਨਾ, ਤੇ ਸਤਿਗੁਰੂ ਕਿਰਪਾ ਕਰਦਾ ਦੁੱਖਾਂ ਦੇ ਵਿੱਚ ਵੀ, ਸੁੱਖਾਂ ਦੇ ਵਿੱਚ ਵੀ। ਪ੍ਰਭ ਪੂਰੀ ਲੋਚ ਹਮਾਰੀ ਕਹਿੰਦੇ ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਦਾਨੀਆਂ ਦਾ ਦਾਨੀ ਪਰਮਾਤਮਾ ਵਾਹਿਗੁਰੂ ਆਪ ਆਪਣੇ ਸੇਵਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ। ਪਰ ਕਹਿੰਦੇ ਜਦੋਂ ਇਹਦੀ ਸ਼ਰਨ ਦੇ ਵਿੱਚ ਆਉਣਾ ਹੈ, ਮਨ ਦੀ ਮੈਲ ਉਤਰੀ ਹੋਣੀ ਚਾਹੀਦੀ ਹੈ, ਮਨ ਸਾਫ਼ ਹੋਣਾ ਚਾਹੀਦਾ। ਜਦੋਂ ਵੀ ਅਸੀਂ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕਪਟ ਲੈ ਕੇ ਆਉਂਦੇ ਹਾਂ ਨਾ, ਸਤਿਗੁਰੂ ਕਹਿੰਦੇ ਕਰ ਇਸ਼ਨਾਨ ਗ੍ਰਹਿ ਆਏ। ਸਭ ਤੋਂ ਪਹਿਲਾਂ ਤਨ ਦਾ ਸੋਧਣਾ ਜ਼ਰੂਰੀ ਹੈ। ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕੀਤਾ, ਸਤਿਗੁਰ ਦੀ ਬਾਣੀ ਕਹਿੰਦੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਅੱਧੇ ਰੋਗ ਜਿਹੜੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੱਟੇ ਜਾਂਦੇ ਨੇ, ਗੁਰਬਾਣੀ ਪੜ੍ਹਨ ਦੇ ਨਾਲ ਜਿਹੜੇ ਸਾਰੇ ਰੋਗ ਕੱਟੇ ਜਾਂਦੇ ਨੇ। ਜਦੋਂ ਸਰੀਰ ਨੂੰ ਇਸ਼ਨਾਨ ਕੀਤਾ, ਤੇ ਗੁਰੂ ਪਿਆਰਿਓ ਕਹਿੰਦੇ, ਜਲ ਮਿਲਿਆ ਪਰਮੇਸ਼ਰ ਮਿਲਿਆ, ਹੋਰ ਨਾ ਮਿਲਿਆ ਕੋਈ। ਜਲ ਕਾ ਜਾਮਾ ਪਹਿਨਿਆ, ਆਤਮਾ ਦੇਹੀ ਪਵਿੱਤਰ ਹੋਈ। ਫਿਰ ਇਹ ਜਿਹੜਾ ਸਰੀਰ ਹੈ ਪਵਿੱਤਰ ਹੋ ਜਾਂਦਾ ਹੈ। ਦੁੱਖ ਦਲਿੱਦਰ ਇਹਦਾ ਲੱਥ ਜਾਂਦਾ, ਆਲਸ ਲੱਥ ਜਾਂਦਾ ਇਸ਼ਨਾਨ ਕਰਨ ਦੇ ਨਾਲ। ਜਦੋਂ ਉਦਮ ਹੁੰਦਾ ਗੁਰੂ ਪਿਆਰਿਓ, ਤੇ ਉੱਥੇ ਫਿਰ ਇਹ ਚੀਜ਼ਾਂ ਜਿਹੜੀਆਂ ਦੁੱਖ ਦਲਿੱਦਰ ਵਾਲੀਆਂ ਆਉਂਦੀਆਂ ਨਹੀਂ, ਚਲੀਆਂ ਜਾਂਦੀਆਂ ਨੇ। ਇਸ ਵਾਸਤੇ ਮਹਾਰਾਜ ਕਹਿੰਦੇ, ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਫਿਰ ਉੱਥੇ ਜਦੋਂ ਗੁਰੂ ਦੀ ਬਾਣੀ ਪੜ੍ਹੀ ਦੀ ਹੈ, ਸਤਿਗੁਰ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰੀਦੀ ਹੈ, ਮਨ ਨੂੰ ਸੁੱਖ ਮਿਲਦਾ ਹੈ। ਤਨ ਦੇ ਰੋਗ ਦੂਰ ਹੁੰਦੇ ਗੁਰੂ ਪਿਆਰਿਓ, ਪਰ ਅੰਮ੍ਰਿਤ ਵੇਲੇ ਉੱਠਦਾ ਕੋਈ ਹੈ, ਭਾਵੇਂ ਸਾਰੀ ਰਾਤ 12 ਘੰਟੇ ਪਿਆਂ ਨਿਕਲ ਜਾਣ, ਅੰਮ੍ਰਿਤ ਵੇਲਾ ਹੁੰਦਾ, ਕਿਉਂਕਿ ਕਲਯੁਗ ਦਾ ਪਹਿਰਾ ਹੁੰਦਾ ਕਿ ਉਹਨੇ ਆਪਦਾ ਦਲਿੱਦਰ ਜ਼ਰੂਰ ਪਾਉਣਾ ਹੀ ਪਾਉਣਾ ਹੈ। ਜਗ ਮੈਂ ਉਤਮ ਕਾਢੀਐ ਵਿਰਲੇ ਕੇਈ ਕੇ, ਵਿਰਲਿਆਂ 'ਚ ਵਿਰਲੇ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਨਾਲ ਕੋਈ ਚਾਰ ਗੱਲਾਂ ਕਰਦੇ ਹੋਣਗੇ। ਨਹੀਂ ਤੇ ਫਿਰ ਗੁਰੂ ਪਿਆਰਿਓ, ਅੱਧੀ ਅੱਧੀ ਰਾਤ ਭਾਵੇਂ 12 ਵਜੇ ਤੱਕ ਫੋਨ ਵੇਖ ਕੇ ਸੌਂ ਜਾਈਏ ਤੇ ਅੰਮ੍ਰਿਤ ਵੇਲਾ ਜਦੋਂ ਹੁੰਦਾ ਉਦੋਂ ਨੀਂਦ ਆਉਂਦੀ ਹੈ। ਪਰ ਸਤਿਗੁਰੂ ਕਹਿੰਦੇ ਉਹ ਅੰਮ੍ਰਿਤ ਵੇਲੇ ਨੂੰ ਦਲਿੱਦਰ ਨੂੰ ਤਿਆਗ ਕੇ ਕਹਿੰਦੇ, ਸੰਤ ਹੋ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਸਤਿਗੁਰੂ ਕਹਿੰਦੇ, ਭਾਈ ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਭਾਵੇਂ ਤੁਰੇ ਫਿਰਦੇ ਹੋਈਏ, ਭਾਵੇਂ ਕੰਮ ਕਰਦੇ ਹੋਈਏ, ਜਿਹੜਾ RAM ਅਤੇ ਨਾਮ ਜਿਹੜਾ ਹੈ ਨਾ, ਇਹ ਪ੍ਰਮਾਤਮਾ ਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ 5 ਮਿੰਟ 10 ਮਿੰਟ ਇੱਕ ਘੜੀ ਆਧੀ ਘੜੀ ਆਧੀ ਹੂੰ ਫਨਿਆਦ, ਭਗਤਨ ਸੇਤੇ ਗੋਸ਼ਟੇ ਜੋ ਕੀਨਾ ਸੋ ਲਾਭ। ਸਾਰਾ ਸੰਸਾਰ ਜਿਹੜਾ ਲਾਭ ਵਾਸਤੇ ਤੇ ਭੱਜੇ ਫਿਰਦਾ। ਜਿਹੜੀ ਚੀਜ਼ ਕਿਸ 'ਚ ਲਾਭ ਨਹੀਂ ਹੁੰਦਾ ਗੁਰੂ ਪਿਆਰਿਓ, ਅਸੀਂ ਕਰਦੇ ਨਹੀਂ। ਤੇ ਗੁਰੂ ਕਹਿੰਦੇ ਨੇ, ਕਹਿੰਦੇ ਭਾਈ ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਇਹਦੇ ਨਾਲ ਤੈਨੂੰ ਸੁੱਖ ਮਿਲਣਾ। ਤੇ ਫਿਰ ਕਹਿੰਦੇ ਜਿਹੜਾ ਸੁੱਖ ਮਿਲਣ ਵਾਲੀ ਚੀਜ਼ ਹੈ ਉਹਦਾ ਜਾਪ ਅਤੇ ਸਿਮਰਨ ਕਰ। ਸੰਤ ਹੋ RAM ਨਾਮ ਨਿਸਤਰੀਐ, ਜਿਹਨੇ ਵੀ ਸਿਮਰਨ ਕੀਤਾ, ਬੰਦਗੀ ਕੀਤੀ ਹੈ ਗੁਰੂ ਪਿਆਰਿਓ, ਉਹਦੀਆਂ 21 ਕੁਲਾਂ ਤਰ ਗਈਆਂ ਨੇ। ਗੁਰਬਾਣੀ ਸਿੱਧ ਕਰਦੀ ਹੈ। ਕਈ ਵਾਰ ਹੁਣ ਮੇਰੇ ਵਰਗਾ ਦਲਿੱਦਰੀ ਉੱਠ ਕੇ ਜਿਹਨੇ ਕਦੇ ਗਿਆਨ ਹੀ ਨਹੀਂ ਹੁੰਦਾ, ਨਾਮ ਹੀ ਨਹੀਂ ਜਪਿਆ, ਕਦੇ ਜਾ ਕੇ ਪਹਿਲੀ ਪੌੜੀ ਨਹੀਂ ਫੜੀ, ਡੰਡਾ ਹੀ ਨਹੀਂ ਫੜਿਆ ਤੇ ਸਿਰੇ ਨੂੰ ਦੀਆਂ ਗੱਲਾਂ ਕਰਦਾ, ਤੇ ਗੁਰੂ ਪਿਆਰੇ ਉੱਥੇ ਫਿਰ ਇਹ ਚੀਜ਼ਾਂ ਨਹੀਂ ਹੁੰਦੀਆਂ, ਉਹਦਾ ਉਧਾਰ ਨਹੀਂ ਹੁੰਦਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ, ਦਿਨੇ ਅਤੇ ਰਾਤ। ਉਸ ਪਰਮਾਤਮਾ ਦਾ ਕੀ ਕਰੀਏ? ਸ਼ੁਕਰਤ ਕਰੀਏ, ਜਿਨ੍ਹੇ ਆਪਾਂ ਨੂੰ ਇਹ ਚੀਜ਼ਾਂ ਬਖਸ਼ਿਸ਼ ਕੀਤੀਆਂ। ਸਭ ਤੋਂ ਵੱਡੀਆਂ ਤਨ ਦੇ ਜਿਹੜੇ ਅੰਗ ਨੇ, ਲੱਤਾਂ, ਬਾਹਾਂ, ਅੱਖਾਂ, ਕੰਨ, ਜੀਭ, ਤੇ ਗੁਰੂ ਪਿਆਰਿਓ ਨੌ ਦੁਆਰੇ ਇਹਦੇ ਵਿੱਚ ਰੱਖ ਤੇ ਪ੍ਰਮਾਤਮਾ ਨੇ ਸਰੀਰ ਦੇ ਵਿੱਚ। ਫਿਰ ਉਸ ਤੋਂ ਬਾਅਦ ਹੁਣ ਕਈ ਵਾਰੀ ਸਵਾਲ ਪੈਦਾ, ਕਹਿੰਦਾ ਨੌ ਦੁਆਰੇ ਕਿਵੇਂ ਹੋ ਗਏ? ਗਿਣਤੀ ਕਰ ਲਿਓ ਤੇ ਪਤਾ ਲੱਗ ਜੂਗਾ ਵੀ ਕਿਹੜੇ ਨੌ ਦੁਆਰੇ ਨੇ ਜਿਹਦੇ ਅੰਦਰ ਦੀ ਅਸੀਂ ਸਵਾਸ ਲੈਂਦੇ ਹਾਂ। ਉਹਨਾਂ ਨੌਆਂ ਦੁਆਰਿਆਂ ਦੇ ਵਿੱਚੋਂ ਦੀ ਅਸੀਂ ਸਵਾਸ ਅਤੇ ਜੀਭ ਦੇ ਨਾਲ ਸਵਾਦ, ਅੱਖਾਂ ਨਾਲ ਜਹਾਨ ਦੇਖਦੇ ਹਾਂ, ਕੰਨਾਂ ਨਾਲ ਆਵਾਜ਼ ਸੁਣਦੇ ਹਾਂ, ਰਾਗ ਸੁਣਦੇ ਹਾਂ, ਗੁਰਬਾਣੀ ਸੁਣਦੇ ਹਾਂ। ਤੇ ਗੁਰੂ ਪਿਆਰਿਓ, ਦੋ ਰਾਸਤੇ ਹੋਰ ਨੇ ਜਿਹੜੇ ਨੌ ਦੁਆਰੇ ਨੇ। ਤੇ ਗੁਰੂ ਪਿਆਰਿਓ, ਜਿਹੜਾ 10ਵਾਂ ਇਹ ਸਤਿਗੁਰਾਂ ਨੇ ਗੁਪਤ ਰੱਖਤਾ। ਨੌ ਦੁਆਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਵਣਿਆ, ਉਹ ਗੁਪਤ ਰੱਖਤਾ, ਜਿਹੜਾ ਕਰਮਾਂ ਵਾਲਾ ਹੀ ਉਹਨੂੰ ਖੋਲ੍ਹਦਾ ਹੈ। ਖੋਲ੍ਹਦਾ ਕਿਵੇਂ ਹੈ? ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਈ ਕਰਮਾਂ ਵਾਲਾ ਹੀ ਉਸ ਪੌੜੀ ਦੇ ਡੰਡੇ ਨੂੰ ਹੱਥ ਪਾਉਂਦਾ ਜਿਹੜਾ ਰਾਮ ਨਾਮ ਦੇ ਨਾਲ, ਜਿਹਦੇ ਨਾਲ ਉਧਾਰ ਹੋਣਾ ਹੈ। ਸਿਮਰਨ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਕਰਦਾ, ਪ੍ਰਮਾਤਮਾ ਦੇ ਨਾਲ ਸੁਰਤੀ ਜੋੜਦਾ ਤੇ ਸੁਰਤੀ ਦੀਆਂ ਹੀ ਸਾਰੀਆਂ ਖੇਡਾਂ ਨੇ। ਜਿਹਦੀ ਸੁਰਤੀ ਕਾਇਮ ਹੈ, ਉੱਥੇ ਪ੍ਰਮਾਤਮਾ ਦੀ ਬਖਸ਼ਿਸ਼ਾਂ ਵੀ ਨੇ। ਜਿਹਦੀ ਸੁਰਤੀ ਕਾਇਮ ਨਹੀਂ, ਸਿਰਫ ਖਾਣ ਪੀਣ ਅਤੇ ਆਪਣੇ ਐਸ਼ ਆਰਾਮ ਦੀਆਂ ਗੱਲਾਂ ਦੇ ਵਿੱਚ ਧਿਆਨ ਹੈ ਜਿਹਦਾ, ਤੇ ਗੁਰੂ ਮਹਾਰਾਜ ਕਹਿੰਦੇ ਕਲਯੁਗ ਦਾ ਜਿਹੜਾ ਸਮਾਂ ਹੈ ਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਧਿਆਨ ਲਾਉਣ ਦੀ ਲੋੜ ਹੈ। ਜਿਹਨੇ ਸੁਰਤੀ ਧਿਆਨ ਦੇ ਨਾਲ ਅੰਮ੍ਰਿਤ ਵੇਲੇ, ਪਰ ਇਹ 'ਚ ਸਮਾਂ ਲੱਗਦਾ ਹੈ। ਕੋਈ ਇਹ ਨਹੀਂ ਕੋਈ 10-15 ਕੁ ਦਿਨ ਸਿਮਰਨ ਕੀਤਾ, ਬੰਦਗੀ ਕੀਤੀ, 10-15 ਮਿੰਟ, 6 ਕੁ ਮਹੀਨੇ ਤੇ ਗੁਰੂ ਪਿਆਰਿਓ ਮਨ ਦੇ ਵਿੱਚੋਂ ਜਿਹੜੀਆਂ ਬਾਸੀਆਂ ਨਿਕਲਦੀਆਂ ਨੇ, ਸਿਮਰਨ ਕਰਦਿਆਂ ਆਉਂਦੀਆਂ ਨੇ। ਦੁੱਖ ਦਲਿੱਦਰ ਜਿਹੜਾ ਇਹ ਨਹੀਂ ਲਾਗੇ ਲੱਗਣ ਦਿੰਦਾ ਗੁਰਬਾਣੀ ਦੇ, ਕਿਉਂਕਿ ਉਹਨੂੰ ਦੂਰ ਰੱਖਣਾ ਚਾਹੁੰਦਾ ਮਨ ਨੂੰ।
ਤੇ ਜਿਨ੍ਹਾਂ ਨੇ ਇਹਦਾ ਤਿਆਗ ਕਰ ਦਿੱਤਾ। ਹੁਣ ਕਈ ਕਹਿੰਦੇ, ਬਾਬਾ ਜੀ, ਜਦੋਂ ਸਿਮਰਨ ਕਰੀਦਾ ਉਬਾਸੀਆਂ ਬੜੀਆਂ ਆਉਂਦੀਆਂ, ਅੱਖਾਂ 'ਚੋਂ ਪਾਣੀ ਬਹੁਤ ਨਿਕਲਦਾ ਹੈ। ਤੇਰੇ ਅੰਦਰ ਤਾਂ ਸਮੁੰਦਰ ਭਰਿਆ ਹੋਇਆ ਹੈ। ਇਹਦੇ ਸਮੁੰਦਰ ਦੇ ਵਿੱਚ ਜਾ ਕੇ ਜਦੋਂ ਤੂੰ ਅੰਮ੍ਰਿਤਮਈ ਬਾਣੀ ਦੇ ਰਸ ਦੇ ਨਾਲ ਇਸ਼ਨਾਨ ਕਰੇਗਾ ਨਾ, ਤੇ ਗੁਰੂ ਪਿਆਰਿਆ, ਤੇਰੇ ਅੱਖਾਂ ਦੇ ਵਿੱਚੋਂ ਪਾਣੀ ਵੀ ਹਟ ਜਾਏਗਾ, ਕਿਉਂਕਿ ਤੇਰੇ ਅੰਦਰ ਸਮੁੰਦਰ ਵਗਦਾ ਹੈ। ਹੁਣ ਕਹਿੰਦਾ ਅੱਗ ਬਲਦੀ ਹੈ, ਕ੍ਰੋਧ ਆਉਂਦਾ ਹੈ, ਤੇ ਗੁਰੂ ਪਿਆਰਿਓ, ਜੇ ਅੱਗ ਨਾ ਬਲਦੀ ਹੋਵੇ ਨਾ, ਤੇ ਜਿਹੜੇ ਆਪਾਂ ਪਕਾਨ ਪਕਾਉਂਦੇ ਆ, ਭਾਵੇਂ ਕਿੱਦਾਂ ਦਾ ਵੀ ਕਰੜਾ ਹੋਵੇ, ਹੱਡੀਆਂ ਹੋਣ, ਜੋ ਵੀ ਹੋਵੇ, ਅੱਗ ਗਾਲਦੀ ਹੈ, ਸਾੜਦੀ ਹੈ। ਤੇ ਐਸੇ ਤਰ੍ਹਾਂ ਹੀ ਜਿਹੜੀ ਅੰਦਰ ਦੀ ਅਗਨ, ਜਿਹਨੂੰ ਜਠਨ ਅਗਨ ਵੀ ਕਹਿ ਦਿੰਦੇ ਨੇ, ਤੇ ਗੁਰੂ ਪਿਆਰਿਓ, ਉਹੋ ਹੀ ਅੰਦਰ ਦਾ ਪਾਚਨ ਕਿਰਿਆ ਜਿਹੜਾ ਅੱਗ ਹੈ, ਇਹ ਆਪਾਂ ਨੂੰ ਖਾਧਾ ਪੀਤਾ ਪਚਾਉਂਦੀ ਹੈ। ਇਸ ਵਾਸਤੇ ਗੁਰੂ ਮਹਾਰਾਜ ਕਹਿੰਦੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਜਿਹੜੇ ਕਰਮਾਂ ਵਾਲੇ ਨੇ, ਜਿਹੜੇ ਇਸ ਪੌੜੀ ਤੇ ਡੰਡੇ ਤੇ ਚੜ੍ਹ ਗਏ, ਤੇ ਉਸ ਡੰਡੇ ਦਾ ਨਾਮ ਕੀ ਹੈ? ਸਤਿਗੁਰੂ ਕਹਿੰਦੇ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਸੁਤ ਉਤਰੇ ਪਾਰ। ਜੋ ਸਰਧਾ ਕਰ ਸੇਵੰਦੇ, ਗੁਰ ਪਾਰ ਉਤਾਰਨ ਹਾਰ। ਜਿਨ੍ਹਾਂ ਨੇ ਸਰਧਾ ਤੇ ਭਾਵਨਾ ਦੇ ਨਾਲ ਉਸ ਜਹਾਜ਼ ਤੇ ਚੜ੍ਹ ਗਏ ਤੇ ਵਾਹਿਗੁਰੂ ਦਾ ਨਾਮ ਜਪ ਲਿਆ। ਫਿਰ ਅਗਲੀ ਪੰਕਤੀ ਸਤਿਗੁਰ ਕਹਿੰਦੇ, ਕੋਟ ਜਨਮ ਕੇ ਕਿਲਵਿਖ ਨਾਸੈ, ਹਰ ਚਰਣੀ ਚਿਤ ਲਾਏ। ਚਿੱਤ ਹੀ ਤੇ ਲੱਗਦਾ ਨਹੀਂ ਨਾ, ਚਿੱਤ ਦੇ ਹੀ ਸਾਰੇ ਰੌਲੇ ਐ, ਸਾਰਾ ਮਨ ਦਾ ਹੀ ਰੌਲਾ ਹੈ। ਜਿਨ੍ਹਾਂ ਨੇ ਇਹਨੂੰ ਲਾ ਲਿਆ ਗੁਰੂ ਦੇ ਚਰਨਾਂ ਦੇ ਵਿੱਚ, ਤੇ ਅੱਜ ਉਹਨਾਂ ਦਾ ਸੰਸਾਰ ਦੇ ਵਿੱਚ ਨਾਮ ਚੱਲਦਾ ਹੈ। 21 ਕੁਲਾਂ ਪ੍ਰਹਲਾਦ ਭਗਤ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਕਹਿੰਦੇ 21 ਕੁਲਾਂ ਆਪ ਤਾਂ ਤਰਿਆ ਤਰਿਆ, ਸਾਰੀ ਉਮਰ ਕਹਿੰਦੇ ਪਿਓ ਨੇ ਪਾਪ ਕਮਾਏ, ਰਾਜ ਪਾਟ ਕਰਦਿਆਂ ਹੋਇਆਂ ਕਹਿੰਦਾ ਜਲ ਵੀ ਹਰਨਾਕਸ, ਥਲ ਵੀ ਹਰਨਾਕਸ, ਪਲ ਵੀ ਹਰਨਾਕਸ, ਦਿਨੇ ਵੀ ਹਰਨਾਕਸ, ਰਾਤ ਵੀ ਹਰਨਾਕਸ, ਹਰ ਜਗ੍ਹਾ ਤੇ ਕਹਿੰਦਾ ਹਰਨਾਕਸ ਮੈਂ ਹੀ ਮੈਂ ਹਾਂ। ਪਰ ਪ੍ਰਹਲਾਦ ਭਗਤ ਵਰਗਿਆਂ ਨੇ ਉਹ ਵੀ ਸਿੱਧ ਕਰਕੇ ਵਿਖਾਤਾ, ਕਿਉਂਕਿ ਪਰਮਾਤਮਾ ਦੇ ਚਰਨਾਂ ਦੇ ਵਿੱਚ ਚਿੱਤ ਲੱਗ ਗਿਆ ਉਹਨਾਂ ਦਾ। ਉਹਨਾਂ ਦੇ ਕੋਟ ਕੋਟਾਂਤਰਾਂ ਦੇ ਜਨਮਾਂ ਜਨਮਾਂਤਰਾਂ ਦੇ ਪਾਪ ਜਿਹੜੇ ਕੱਟ ਕੇ ਵਾਹਿਗੁਰੂ ਦੇ ਚਰਨਾਂ 'ਚ ਧਿਆਨ ਲੱਗ ਗਿਆ, ਕਿਉਂਕਿ ਉਹਨਾਂ ਨੇ ਉਸਤਤ ਕੀਤੀ ਹੈ ਵਾਹਿਗੁਰੂ ਦੀ, ਚਰਨਾਂ 'ਚ ਚਿੱਤ ਲਾਇਆ। ਅੱਜ ਉਹਨਾਂ ਦਾ ਨਾਮ ਗੁਰਬਾਣੀ 'ਚ ਚੱਲਦਾ ਹੈ। 21 ਕੁਲਾਂ ਕਹਿੰਦੇ ਉਹਨਾਂ ਨੇ ਤਾਰ ਲਈਆਂ, ਆਪ ਤਾਂ ਤਰ ਗਏ। ਆਪ ਮੁਕਤ, ਮੁਕਤ ਕਰੇ ਸੰਸਾਰ, ਗੁਰਬਾਣੀ ਕਹਿੰਦੀ ਹੈ।
ਕਿਉਂਕਿ ਉੱਥੇ ਉਹ ਮਹਾਰਾਜ ਦੀ ਉਹਨਾਂ ਨੇ ਉਸਤਤ ਕੀਤੀ, ਪ੍ਰਮਾਤਮਾ ਦਾ ਨਾਮ ਜਪਿਆ। ਉਸਤਤ ਕਰਹ ਸਦਾ ਪ੍ਰਭ ਆਪਣੈ, ਜਿਨ ਪੂਰੀ ਕਲ ਰਾਖੀ। ਕਲਯੁਗ ਦਾ ਸਮਾਂ ਹੈ, ਜਿੰਨੀ ਵੀ ਉਸਤਤ ਪ੍ਰਮਾਤਮਾ ਦੀ ਬਾਣੀ ਦੁਆਰਾ, ਸਿਮਰਨ ਦੁਆਰਾ ਕਰੋਗੇ, ਤੇ ਫਿਰ ਕਲਯੁਗ ਦੇ ਸਮੇਂ ਦੇ ਵਿੱਚ ਪ੍ਰਮਾਤਮਾ ਆਪ ਆਪ ਦੇ ਜੀਵਾਂ ਦੀ ਰਾਖੀ ਕਰਦਾ, ਰੱਖਦਾ। ਸਤਿਗੁਰ ਕਹਿੰਦੇ, ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਜਿੰਨੇ ਵੀ ਜੀ ਜੰਤ ਹੋਏ ਨੇ, ਇਹਨਾਂ ਨੇ ਨਾਮ ਦੇ ਨਾਲ ਆਪਦਾ ਮਨ ਪਵਿੱਤਰ ਕੀਤਾ। ਆਪਾਂ ਆਨੰਦ ਸਾਹਿਬ ਜੀ ਵੀ ਪੜ੍ਹਦੇ ਹਾਂ, ਸੁਣਦੇ ਪਵਿੱਤ, ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ। ਹਰ ਜਗ੍ਹਾ ਤੇ ਪ੍ਰਮਾਤਮਾ ਭਰਪੂਰ ਹੈ। ਸੁਣਨ ਵਾਲੇ ਵੀ ਪਵਿੱਤਰ ਹੋ ਜਾਂਦੇ ਐ, ਕਹਿਣ ਵਾਲੇ ਵੀ ਪਵਿੱਤਰ ਹੋ ਜਾਂਦੇ ਆ, ਪਰ ਕਹਿੰਦੇ ਜਦੋਂ ਮਨ ਲੱਗ ਜਾਵੇ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਕਹਿੰਦੇ ਸੱਚ ਦਾ ਨਾਮ ਜਿਹੜਾ ਸੱਚਾ ਹੈ, ਇਹ ਸਾਖੀਆਂ ਸੱਚੀਆਂ ਨੇ, ਗੁਰਬਾਣੀ ਸੱਚੀ ਹੈ। ਤਾਂ ਹੀ ਮਹਾਰਾਜ ਨੇ ਕਹਿ ਦਿੱਤਾ, ਬਿਘਨ ਬਿਨਾਸਣ ਸਭ ਦੁਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਜਿੰਨੇ ਮਰਜ਼ੀ ਵਿਘਨ ਆਉਂਦੇ ਹੋਣ, ਵਿਘਨ ਲੱਗੇ ਹੋਣ, ਪਰ ਨਾਮ ਦੇ ਨਾਲ, ਸਿਮਰਨ ਦੇ ਨਾਲ, ਬਾਣੀ ਦੇ ਨਾਲ ਕਹਿੰਦੇ ਵਿਘਨ ਕੱਟੇ ਵੀ ਜਾਂਦੇ ਆ। ਜਿਵੇਂ ਦੁੱਖ ਹੁੰਦਾ, ਡਾਕਟਰ ਕੋਲੇ ਜਾਈਦਾ ਨਾ, ਉਹ ਦਵਾਈਆਂ ਦੇ ਕੇ, ਲੈ ਬਈ ਹਫ਼ਤਾ ਭਰ ਖਾ, ਤੇਰਾ ਰੋਗ ਕੱਟਿਆ ਜਾਊਗਾ। ਤੇ ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਹਿੰਦੇ ਭਾਈ ਤੂੰ ਪ੍ਰਮਾਤਮਾ ਦਾ ਨਾਮ ਜਪ, ਜਪ ਆਨੰਦ ਰਹੋ ਗੁਰ ਚਰਨਾ, ਭਉ ਕਤਨੇ ਭਵ ਸਰਨਾ। ਉਹ ਪ੍ਰਮਾਤਮਾ ਦਾ ਭਵ ਸਾਗਰ ਜਿਹੜਾ ਹੈ, ਉਹਦੇ ਤੋਂ ਪਾਰ ਹੁੰਦਾ ਇਨਸਾਨ। ਵਿਘਨ ਜਿੰਨੇ ਮਰਜ਼ੀ ਲੱਗੇ ਹੋਣ, ਪਰ ਗੁਰੂ ਅੱਗੇ ਅਰਦਾਸ ਕਰੀਏ ਤੇ ਗੁਰੂ ਕੱਟਦਾ ਹੈ। ਮਹਾਰਾਜ ਕਹਿੰਦੇ, ਬਿਘਨ ਬਿਨਾਸਣ ਸਭ ਦੁੱਖ ਨਾਸਣ, ਸਾਰੀਆਂ ਚੀਜ਼ਾਂ ਦਾ ਨਾਸਵਾਨ ਨੇ। ਤੇ ਮਹਾਰਾਜ ਕਹਿੰਦਾ ਉਹਦੇ ਦੁੱਖ ਵੀ ਨਾਸ ਹੋ ਜਾਣਗੇ ਜਿਹੜਾ ਬਾਣੀ ਪੜ੍ਹਦਾ, ਸਿਮਰਨ ਕਰਦਾ, ਜਿਹੜਾ ਉਹਦੇ ਦਰ ਤੇ ਭੋਰਾ ਬਣ ਗਿਆ, ਸੇਵਾ ਕਰਦਾ। ਤੇ ਕਾਹਦੇ ਨਾਲ ਕਹਿੰਦੇ ਦੁੱਖ ਦੂਰ ਹੋਣਗੇ? ਨਾਮ ਦੇ ਨਾਲ। ਬਿਘਨ ਬਿਨਾਸਨ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਦੇ ਲੜ ਲੱਗ ਗਿਆ, ਬਾਣੀ ਦੇ ਲੜ ਲੱਗ ਗਿਆ, ਗੁਰੂ ਪਿਆਰਿਓ, ਅੱਜ ਹੋਰ ਕੱਲ੍ਹ ਹੋਰ ਪਰਮਾਤਮਾ ਉਹਦੇ ਤੇ ਬਖਸ਼ਿਸ਼ਾਂ ਕਰੀ ਜਾਂਦਾ।
ਫਿਰ ਕਹਿੰਦੇ, ਖੋਏ ਪਾਪ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਕਹਿੰਦੇ ਜਿਨ੍ਹਾਂ ਦੇ ਜਨਮਾਂ ਜਨਮਾਂਤਰਾਂ ਤੋਂ ਪਾਪ ਲੱਗੇ ਹੋਏ ਨੇ, ਪਰਮਾਤਮਾ ਕੱਟ ਦਿੰਦਾ ਹੈ। ਤੇ ਉਹ ਜਿਹੜਾ ਗੁਰੂ ਦੇ ਘਰ ਵਿੱਚ ਆ ਗਿਆ, ਉੱਥੇ ਫਿਰ ਸੁੱਖ ਪਾਉਂਦਾ ਹੈ। ਨਾਨਕ ਸੁਖ ਘਰ ਆਇਆ, ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ, ਉਹਦੇ ਚਰਨ ਪੈ ਗਏ ਤੇ ਗੁਰੂ ਪਿਆਰਿਓ, ਸੁੱਖਾਂ ਦਾ ਪ੍ਰਵੇਸ਼ ਹੋ ਜਾਵੇਗਾ। ਇਹ ਸਤਿਗੁਰੂ ਦਾ ਫਰਮਾਨ ਸੀ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।